ਖਬਰ ਅਮਰਸਰ ਤੋਂ ਜਿੱਥੇ ਇੱਕ ਲੜਕੀ ਨੇ ਇੱਕ ਨੌਜਵਾਨ ਤੇ ਇਲਜ਼ਾਮ ਲਗਾਏ ਨੇ ਕਿ 3 ਸਾਲ ਪਹਿਲਾਂ ਇਸ ਲੜਕੇ ਤੋਂ ਮੈਂ 30000 ਰੁਪਇਆ ਲਿਆ ਸੀ ਜਿਸ ਤੋਂ ਬਾਅਦ ਮੈਂ ਇਸ ਨੂੰ ਮੋੜ ਵੀ ਦਿੱਤੇ ਪਰ 3 ਸਾਲ ਤੋਂ ਹੀ ਇਹ ਲੜਕਾ ਮੇਰੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾ ਰਿਹਾ ਤੇ ਮੈਨੂੰ ਡਰਾ ਕੇ ਧਮਕਾ ਕੇ ਪਿਸਤੌਲ ਦੀ ਨੋਕ ਤੇ ਮੇਰੇ ਨਾਲ 3 ਸਾਲ ਤੋਂ ਇਹ ਸੰਬੰਧ ਬਣਾ ਰਿਹਾ ਜਿਸ ਤੋਂ ਬਾਅਦ ਇਸ ਲੜਕੀ ਨੇ ਥਾਣੇ ਵਿੱਚ ਇਹ ਰਿਪੋਰਟ ਲਿਖਾਈ ਤੇ ਉਸ ਤੋਂ ਬਾਅਦ ਇਹ ਲੜਕੀ ਦਾ ਕਹਿਣਾ ਹੈ ਕਿ ਮੇਰੇ ਬੱਚੇ ਨੇ ਇਸਦੇ ਵੀ ਬੱਚੇ ਨੇ ਪਰ ਮੈਂ ਆਪਣਾ ਡੰਗ ਸਰ ਲਈ ਇਸ ਤੋਂ ਉਧਾਰੇ ਪੈਸੇ ਲਏ ਸੀ ਉਸ ਤੋਂ ਬਾਅਦ ਇਹ ਲੜਕੇ ਨੇ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਨੇ ਤੇ ਹੁਣੇ ਮੈਨੂੰ ਡਰਾਅ ਧਮਕਾ ਕੇ ਤੇ ਮੇਰੇ ਬੱਚੇ ਨੂੰ ਮਾਰਨ ਦੀ ਧਮਕੀ ਦਿੰਦਾ ਉਸ ਤੋਂ ਬਾਅਦ ਪੁਲਿਸ ਦੇ ਕੋਲੇ ਮਾਮਲਾ ਜਾਂਦਾ ਪਰ ਦੂਜੇ ਪਾਸੇ ਜਿਹੜਾ ਨੌਜਵਾਨ ਕਾਲੂ ਉਸ ਦਾ ਪਰਿਵਾਰ ਸਾਹਮਣੇ ਆਇਆ ਕਿ ਲੜਕੀ ਜਾਣ ਬੁੱਝ ਕੇ ਇਲਜ਼ਾਮ ਲਗਾ ਰਹੀ ਹੈ ਪਰ ਦੇਖਣ ਨੂੰ ਲੱਗਦਾ ਹੈ ਕਿ ਲੜਕੀ ਦੇ ਇਲਜ਼ਾਮ ਨੇ ਜਿਹੜੇ ਕਿਤੇ ਨਾ ਕਿਤੇ ਵਾਜਬ ਨੇ ਜਸਪ੍ਰੀਤ ਕੀ ਗੱਲ ਬਤਾ ਕੱਲ ਬਤਈ ਹੋਈ ਹੈ ਮੇਰੇ ਘਰ ਵਾਲੇ ਦਾ ਯਾਰ ਹੀ ਤੇ ਕੋ 30000 ਰੁਪਿਆ ਵਿਆਜ ਹੀ ਲਿਆ ਸੀ 3000 ਰੁਪਿਆ ਵਿਆਜ ਕਟਾ ਕੇ ਰਕਮ ਵਰਤਨ ਨੂੰ ਲਈ ਸੀ ਦੋ ਤਿੰਨ ਮਹੀਨੇ ਵਰਤੀ ਇਹ ਮੇਰੇ ਘਰ ਅੰਦਰ ਆ ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ ਇਹ ਮੈਨੂੰ ਕੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ ਤੇ ਇਸ ਕਰਕੇ ਮੈਨਾਂ ਗਲਤ ਹੋ ਮੈਂ ਕਹਾ ਮੈਂ ਨਹੀਂ ਹੋਣਾ ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ ਤਦ ਵੀ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ ਮੇਰੇ ਬੰਦੂਕ ਰੱਖ ਕੇ ਮੱਥੇ ਤੇ ਮੈਨਾਂ ਗਲਤ ਕੰਮ ਕਰਦਾ ਰਿਹਾ ਵਾ ਮੇਰੀਆਂ ਵੀਡੀਓ ਬਣਾਈਆਂ ਵਾ ਫੋਟੋਆਂ ਵੀ ਗਲਤ ਖਿੱਚੀਆਂ ਵਾ ਤੇ ਜਦੋਂ ਮੈਂ ਤਾਂ ਮੈਂ ਨਹੀਂ ਕਚਾਂਦੀ ਮਾਰਦਾ ਹੁੰਦਾ ਸੀ ਕਿ ਤੂੰ ਐਦਾਂ ਸਮਾਈਲ ਕਰ ਐਦਾਂ ਕਰ ਫੇਰ ਨਾ ਕਹੀਂ ਤੇਰੇ ਬੱਚੇ ਮਾਰਦਾਂਗਾ ਮੇਰਾ ਨੁਕਸਾਨ ਕੀਤਾ ਨੇ ਬਹੁਤ ਵਾਰੀ ਤੈਨੇ ਮੇਰੀਆਂ ਫੋਟੋਆਂ ਵਾਇਰਲ ਕਰਤੀਆਂ ਵਾ ਤੁਸੀਂ ਕਿੱਥੇ ਰਹਿੰਦੇ ਕੀ ਨਾਮ ਸੀ ਦਾ ਇਹ ਕਿੱਥੇ ਰਹਿੰਦਾ ਇਹਦਾ ਨਾਮ ਕਾ ਲੂ ਆ ਪੱਕਾ ਨਾ ਰਮਨ ਦਸਾਂਜ ਆ ਇਹ ਉੱਥੇ ਰਹਿੰਦਾ ਮਜੀਠਾ ਰੋਡ ਤੁਸੀਂ ਕਿੱਥੇ ਰਹਿੰਦੇ ਮੈਂ ਸੁਲਤਾਨਪੁਰ ਰੋਡ ਹਾਂਜੀ ਗੁਣਨਾਮ ਨਗਰ ਤੁਸੀਂ ਪੈਸੇ ਲਏ ਸੀ ਹਾਂਜੀ ਪੈਸੇ ਲਏ ਸੀ ਤੁਹਾਡੇ ਘਰ ਦੇ ਲੋਕਾਂ ਨੇ ਕਹਿੰਦੇ ਤੁਹਾਨੂੰ ਵੀ ਤੁਹਾਨੂੰ ਮੇਰਾ ਛੋਟਾ ਬੇਟਾ ਨਹੀਂ ਠੀਕ ਤੇ ਅਸਲੀ ਵੀ ਆਜੀ ਲਏ ਹੀ ਤੇ ਪੈਸੇ ਵੀ ਇਹਨੂੰ ਮੋੜ ਤੇ ਉਸ ਤੋਂ ਬਾਅਦ ਮੈਨੂੰ ਐਦਾਂ ਪੈਸੇ ਖਾਂਦਾ ਰਿਹਾ ਮੇਰੇ ਕੋਲ ਮੈਨੂੰ ਅੱਜ 40000 ਦੇ ਨਹੀਂ ਤੇ ਮੈਂ ਫੋਟੋ ਮੈਂ ਵਾਇਰਲ ਕਰ ਦੇਣੀਆਂ ਮੈਂ ਦਿਂਦੀਰੀ ਪੈਸੇ ਉਦਾਂ ਹੀ ਲੈ ਲੈ ਇਹ ਮੈਨੂੰ ਇੱਧਰ ਬਟਾਲਾ ਰੋਡ ਰੋ ਰੋ ਜਾਂਦੇ ਨੇ ਹਾਂਜੀ ਤੁਹਾਡੀ ਕੋਈ ਫੋਟੋ ਫਟਾ ਕਿਨਾਂ ਹਾਂਜੀ ਖਿੱਚੀਆਂ ਨੇ ਕੀ ਬੁੱਕੀ ਅੰਦਰ ਫੋਟੋ ਵਾਇਰਲ ਕਰ ਹਾਂਜੀ ਮੁਲਾਜ਼ਮਾਂ ਦੇ ਸਾਹਮਣੇ ਵੀ ਕਹਿੰਦਾ ਆ ਮੈਂ ਵਾਇਰਲ ਕਰਨੀਆਂ ਹੀ ਕਰਨੀਆਂ ਵਾ ਜਦੋਂ ਮੁਲਾਜ਼ਮ ਮੈਨੂੰ ਫੜ ਕੇ ਲੈ ਕੇ ਆਏ ਆ ਇਹ ਉਹਨਾਂ ਨੂੰ ਆਂਦਾ ਪਾਸਵਰਡ ਲਿਖੋ ਚਲੋ ਪਾਓ ਇਹਦੀਆਂ ਫੋਟੋਆਂ ਹੋਰ ਵਾਇਰਲ ਕਰੋ ਜਦੋਂ ਤੁਹਾਨੂੰ ਪਹਿਲੀ ਵਾਰ ਲੱਗਾ ਤੁਸੀਂ ਵਿਰੋਧ ਨਹੀਂ ਕੀਤਾ ਮੈਂ ਇਹਨੂੰ ਕਹਿੰਦੀ ਨਹੀਂ ਆ ਬੜਾ ਕੁਛ ਕਿਹਾ ਇਹਨੂੰ ਪਰ ਨਹੀਂ ਪਿਸਟਲ ਦੇ ਅੱਗੇ ਕਿਹਦਾ ਜੋਰ ਜੋ ਦੱਸੋ ਮੈਨੂੰ ਪਿਸਟਲ ਅੱਗੇ ਕਿਹਦਾ ਜੋਰ ਆ ਤੁਸੀਂ ਵੀ ਦਰਖਾਸਤ ਦਿੱਤੀ ਹੁਣ ਹਾਂਜੀ ਅੱਜ 4 ਦਿਨ ਹੋ ਗਏ ਆ ਦਰਖਾਸਤ ਇਦਾਂ ਦਿੱਤੀ ਸੀ ਇਹ ਤੰਗ ਨਹੀਂ ਕਰਨੋ ਹਰਦਾ ਫੇਰ ਫੋਟੋਆਂ ਸੈਂਡ ਕਰਦਾ ਸੀ ਮੈਨੂੰ ਕਹਿੰਦਾ ਸੀ ਆ ਵੇ ਫੋਟੋਆਂ ਥੱਲੇ ਆ ਮੈਂ ਤੈਨੂੰ ਖੜਨਾ ਮੈਂ ਕਹਾ ਮੈਂ ਨਹੀਂ ਜਾਣਾ ਕਿਉਂਕਿ ਪਹਿਲਾਂ ਹੀ ਨਵਜਾਂ ਵੱਡੀਆਂ ਆ ਦੇਖੋ ਇਹਦੇ ਕਰਕੇ ਹੀ ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ ਮੈਂ ਕਿਹਾ ਹੁਣ ਮੈਂ ਟੋਰਚਿੰਗ ਨਹੀਂ ਸਹਣੀ ਫੇਰ ਇਹਨੇ ਦਰਗਾਹ ਤੇ ਜਾ ਕੇ ਸੌਂ ਖਾਦੀ ਕਿ ਠੀਕ ਆ ਮੈਂ ਇਸ ਤੋਂ ਬਾਅਦ ਤੰਗ ਨਹੀਂ ਕਰੂੰਗਾ ਪਰ ਮੈਂ ਪੈਸੇ ਵਸੂਲ ਕਰੂੰਗਾ ਇਹਨੇ ਮੇਰੇ ਕੋਲ ਬੜੇ ਪੈਸੇ ਖਾਲੇ ਆ ਜਿੰਨਾ ਕੋ ਖਾਦੇ ਆ ਉਹ ਵੀ ਮੇਰੇ ਕੋਲ ਸਬੂਤ ਹੈਗੇ ਜਿਹੜੇ ਇਹਨੂੰ ਗੂਗਲ ਪੇ ਕੀਤਾ ਉਹ ਵੀ ਹੈਗੇ ਇਹਦੇ ਘਰ ਦੀ ਦਾ ਅਕਾਊਂਟ ਚੈੱਕ ਕੀਤਾ ਜਾਵੇ ਉੱਥੇ ਸੈਂਡ ਕਰਦੇ ਇਹ ਪੈਸੇ ਉੱਥੇ ਜਮ੍ਹਾਂ ਕਰਾਉਂਦੇ ਆ ਕਾਲਾ ਮਾਲਾ ਚੌਂਕ ਉੱਥੇ ਹੁਣ ਕਦੋਂ ਫੜ ਕੇ ਲੈ ਇਹਨੂੰ ਬਸ ਲਿਆਂਦਾ ਇੱਕ ਘੰਟਾ ਆਇਆ ਫੜ ਕੇ ਲਿਆਂਦਾ ਵਾ ਇਹਨੂੰ ਕੀ ਕਾਰਵਾਈ ਦੀ ਮੰਗ ਮੈਂ ਪਰਚਾ ਚ ਨਹੀਂ ਇਹਦੇ ਤੇ ਕਿਉਂਕਿ ਮੇਰੀ ਤੇ ਇੱਜ਼ਤ ਇਹਨੇ ਰਹਿਣ ਨਹੀਂ ਦਿੱਤੀ ਸਾਰੇ ਬੰਨੇ ਤੇ ਇਹਨੇ ਮੋੜਵਾ ਪਾਤੀਆਂ ਮੇਰੀਆਂ ਇਸ ਕਰਕੇ ਮੈਨੂੰ ਇਨਸਾਫ ਚਾਹੀਦਾ ਮੈਂ ਜੀ ਤੁਹਾਡਾ ਮੈਂ ਨਰਿੰਦਰ ਕੌਰ 54 ਰਮਨਦੀਪ ਸਿੰਘ ਗੱਲਬਾਤ ਇਸ ਤਰ੍ਹਾਂ ਹੈ ਕਿ ਇਹ ਕੋਮਲ ਨਾਮ ਦੀ ਜਿਹੜੀ ਲੇਡੀਜ਼ ਹੈਗੀ ਹੈ ਇਸ ਇਹ ਮੇਰੇ ਹਸਬੰਡ ਰਮਨਦੀਪ ਦੇ ਨਾਲ ਉਫ ਕਾਲੂ ਦੇ ਨਾਲ ਤਾਸ਼ ਖੇਡਦੀ ਰਹੀ ਹੈ 3 ਸਾਲ ਤੋਂ ਇਹ ਇਹ ਤਾਸ਼ ਖੇਡਦੀ ਰਹੀ ਹੈ ਇਹਨੇ 3 ਸਾਲ ਤੋਂ ਰਿਲੇਸ਼ਨ ਰਹੇ ਆ ਹੁਣ ਮੈਨੂੰ ਇਹਨਾਂ ਨੂੰ ਪਤਾ ਕਿ ਕੀ ਗੱਲ ਕੀ ਬਾਤ ਹੈ ਇਹਨਾਂ ਦੋਨਾਂ ਦੇ ਵਿੱਚ ਹੋਣ ਇਹਨਾਂ ਨੇ ਇਹਦੇ ਕੋਲੋਂ ਲੈਣੇ ਆ ਪੈਸੇ ਮੇਰੇ ਹਸਬੰਡ ਨੇ ਠੀਕ ਐ ਇਹ ਉਹਦੇ ਨਾਲ ਪਹਿਲਾਂ ਘੁੰਮਣ ਫਿਰਨ ਜਾਂਦੀ ਆਉਂਦੀ ਰਹੀ ਆ ਫੋਟੋਆਂ ਫੂਡਾਂ ਇਹਦੇ ਕੋਲ ਹੈਗੀਆਂ ਵਾ ਇਹ ਮੇਰੇ ਹਸਬੰਡ ਨੂੰ ਟੌਰਚਰ ਕਰਦੀ ਪਈ ਆਪਣੀਆਂ ਫੋਟੋਆਂ ਵਿਖਾ ਕੇ ਕਿ ਆਹ ਵੇਖ ਤੇਰੇ ਨਾਲ ਮੇਰੀਆਂ ਫੋਟੋਆਂ ਮੈਂ ਤੇਰੇ ਘਰਦਿਆਂ ਨੂੰ ਦੱਸਾਂਗੀ ਕਿ ਇਹ ਮੇਰੇ ਨਾਲ ਐਦਾਂ ਕਰਦਾ ਤੇ ਮੈਂ ਮਤਲਬ ਵੀ ਤੈਨੂੰ ਬਲੈਕਮੇਲ ਕਰਦੀ ਪਈ ਆ ਠੀਕ ਐ ਤੇ ਹੁਣ ਮਤਲਬ ਵੀ ਗੱਲ ਇਸ ਤਰ੍ਹਾਂ ਹੈ ਕਿ ਕਾਰ ਕਰਕੇ ਨੇ ਫੋਟੋਆਂ ਖਚਾਈਆਂ ਇਹ ਕਹਿੰਦੀ ਮੇਰੇ ਸਿਰ ਤੇ ਗੰਧ ਰਾਕੇ ਫੋਟੋਆਂ ਖਚਾਈਆਂ ਇਹਦੀਆਂ ਫੋਟੋਆਂ ਵੇਖੀਆਂ ਜਾਣ ਇਸ ਦੇ ਫੋਨ ਦੇ ਵਿੱਚੋਂ ਕਿ ਇਹ ਇਹਨੂੰ ਡਰਾਤ ਮਗਾ ਕੇ ਫੋਟੋਆਂ ਖਿਚੀਆਂ ਗਈਆਂ ਨੇ ਇਹਦੀਆਂ ਵੇਖੋ ਜਿਹਨੂੰ ਡਰਾਤ ਮਗਾ ਕੇ ਫੋਟੋਆਂ ਜਿਹੜੇ ਖਿੱਚਦੇ ਆ ਉਹਨਾਂ ਦੇ ਫੇਸ ਤੇ ਇਸ ਤਰ੍ਹਾਂ ਸਮਾਈਲ ਨਹੀਂ ਹੁੰਦੀ ਹੈਗੀ ਇਹਦੇ ਫੇਸ ਦੇ ਉੱਪਰ ਵੇਖੋ ਕਿਸ ਤਰ੍ਹਾਂ ਸਮਾਈਲ ਹੈ ਇਹ ਖੁਦ ਇਹਨੇ ਆਪ ਫੋਟੋਆਂ ਖਿਚੀਆਂ ਹੋਈਆਂ ਨੇ ਉਸ ਦੇ ਨਾਲ ਖਚਾਈਆਂ ਨੇ ਉਫ ਰਮਨਦੀਪ ਪਾਲੂ ਦੇ ਨਾਲ ਇਹ ਤਿੰਨ ਸਾਲ ਤੋਂ ਉਹਨਾਂ ਨੇ ਤਾਸ਼ ਤੂਸ਼ ਖੇਡਦੀ ਉਸ ਮਾਮਲੇ ਦੇ ਵਿੱਚ ਇਹ ਗੱਲ ਬਾਤ ਹੈ ਤੇ ਮੇਰੇ ਹਸਬੰਦ ਨੂੰ ਇਹ ਬਲੈਕਮੇਲ ਕਰਦੀ ਪਈ ਹੈ ਜੋ ਕਿ ਉਹ ਦੋਸ਼ੀ ਨਹੀਂ ਹੈਗੇ ਦੋਸ਼ੀ ਇਹ ਖੁਦ ਆਪ ਹੈਗੀ ਹੈ ਇਲਜ਼ਾਮ ਮੇਰੇ ਹਸਬੰਦ ਤੇ ਲਾਂਦੀ ਪਈ ਹੈ ਤਿੰਨ ਚਾਰ ਵਾਰੀ ਇਹ ਮੇਰੇ ਘਰ ਵੀ ਆਈ ਹੈ ਤਿੰਨ ਚਾਰ ਵਾਰੀਆਂ ਨੇ ਮੈ ਭਜਾਇਆ ਵੀ ਆ ਬਿਨ ਮਤਲਬ ਤੋਂ ਫੋਨ ਸਵੇਰੇ ਸ਼ਾਮੀ ਇਹ ਮੇਰੇ ਹਸਬੰਦ ਨੂੰ ਕਰਦੀ ਆ ਕਿ ਮੈਨੂੰ ਮੇਲ ਤਾਸ਼ ਖੇਡਣ ਵਾਸਤੇ ਮੈਨੂੰ ਉਹਨੂੰ ਸੱਦਦੀ ਆਪ ਬੁਲਾਂਦੀ ਇਹਨੂੰ ਇਹ ਤਿੰਨ ਸਾਲ ਤੋਂ ਰਿਲੇਸ਼ਨ ਦੇ ਵਿੱਚ ਹੈਗੇ ਸੀ ਤੁਹਾਨੂੰ ਕੋਈ ਪਤਾ ਸੀ ਤੁਸਾਂ ਕੋਈ ਵਿਰੋਧ ਨਹੀਂ ਕੀਤਾ ਨਹੀਂ ਸਰ ਮੈਂ ਵਿਰੋਧ ਕਰਦੀ ਸੀਗੀ ਇਹ ਜੇ ਲੇਡੀਜ਼ ਮੈਨੂੰ ਜਦੋਂ ਫੋਨ ਇਸ ਲੇਡੀਜ਼ ਆਉਂਦਾ ਮੈਨੂੰ ਪੁੱਛਦੀ ਸੀ ਇਹ ਖੁਦ ਕਹਿੰਦੀ ਸੀ ਕਿ ਇਹ ਮੇਰਾ ਨਾਲ ਦਾ ਵਾ ਤੂੰ ਲਾਲਾ ਜੋਰ ਜੋ ਕਰਨਾ ਤੂੰ ਕਰ ਲਾ ਇਹ ਮੇਰਾ ਨਾਲ ਦਾ ਵਾ ਮੈਂ ਇਹ ਨਾਲ ਰਹਿਨੀ ਆ ਇਹਦੇ ਦੋ ਹਸਬੈਂਡ ਹੈਗੇ ਆ ਜਦ ਕਿ ਇਹਦੀ ਗੱਲ ਵਿੱਚ ਨਹੀਂ ਆਂਦਾ ਪਿਆ ਫਸਟ ਵਾਲੇ ਦਾ ਮੈਨੂੰ ਪਤਾ ਨਹੀਂ ਹੈ ਉਹਦਾ ਨਾਮ ਰਾਜੂ ਆ ਉਹਨੂੰ ਮੈਂ ਫੋਨ ਕੀਤਾ ਸੀ ਉਹਨੇ ਮੈਨੂੰ ਖੁਦ ਦੱਸਿਆ ਸੀ ਕਿ ਭੈਣ ਜੀ ਤੁਹਾਡੇ ਹਸਬੈਂਡ ਇਹ ਦੋਨੇ ਮੇਰੀ ਘਰ ਵਾਲੀ ਇਹ ਘੁੰਮਣ ਫਿਰਨ ਜਾਂਦੇ ਇਹਨਾਂ ਨੂੰ ਸਮਝਾ ਲਓ ਸਮਝਾ ਲਓ ਬਟ ਇਹ ਨਹੀਂ ਸਮਝੀ ਉਹ ਹਸਬੰਡ ਜਿਹੜੇ ਦੇ ਲਾਸਟ ਵਾਲੇ ਆ ਸੈਕਿੰਡ ਨੰਬਰ ਵਾਲੇ ਉਹ ਕਹਿੰਦੇ ਆ ਕਿ ਮੇਰਾ ਇਹਨਾਂ ਕੋਈ ਲੈਣ ਦੇ ਨਹੀਂ ਹੈਗਾ ਮੈਨੂੰ ਮਤਲਬ ਇਹ ਗੱਲਾਂ ਗੁੱਲਾ ਦੱਸਦੀ ਰਹੀ ਹੈ ਮੇਰੇ ਹਸਬੰਡ ਦੇ ਨਾਲ ਸਾਰੀਆਂ ਗੱਲਾਂ ਗੁੱਲਾ ਕਰਦੀ ਰਹੀ ਹੈ ਤੁਸੀਂ ਕਦੀ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਕੇਸ ਦੇ ਵਿਰੋਧ ਨੂੰ ਲੈ ਕੇ ਨਹੀਂ ਸਰ ਪੁਲਿਸ ਪ੍ਰਸ਼ਾਸਨ ਕੋਣੀ ਮੈਂ ਗਈ ਸੀ ਮੈਂ ਮੰਗ ਕਰਦੀ ਮੇਰੇ ਹਸਬੰਦ ਨੂੰ ਇਨਸਾਫ ਦਿੱਤਾ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੋ ਕਿ ਸਵੇ ਦੇ ਆਪਣੀ ਸਾਰੀ ਫੈਮਿਲੀ ਦੇ ਨਾਲ ਇੱਥੇ ਬੈਠੇ ਹੋਏ ਆ ਕੇ ਸਾਨੂੰ ਪਤਾ ਹੀ ਨਹੀਂ ਕੀ ਗੱਲ ਕੀ ਬਾਤ ਹੈ ਇਨਸਾਫ ਮੰਗ ਇਨਸਾਫ ਦੀ ਮੰਗ ਕਰਦੇ ਆਂ ਹਾਂਜੀ ਇੱਥੇ ਲੋਕਲ ਇੱਕ ਲੇਡੀ ਹੈ ਉਹਦੇ ਕੋਲ ਕੰਪਲੇਟ ਮਿਲੀ ਸੀਗੀ ਵੀ ਲੜਕਾ ਮੈਨੂੰ ਹਰਾਸ ਕਰ ਰਿਹਾ ਉਹ ਹੁਣ ਦੋਵੇਂ ਬਾਟੀਆਂ ਇਕੱਠੀਆਂ ਕੀਤੀ ਹੈ ਦੇਖਦੇ ਆ ਜੋਸ ਚਾਹੀ ਹੋਈ ਉਹਨੇ ਬਤਾਉ ਕੀਤਾ ਦੇਖਦੇ ਆ ਜੀ ਇਟਸ ਮੈਟਰ ਆਫ ਇਨਵੈਸਟੀਗੇਸ਼ਨ ਇਹ ਚੈੱਕ ਕਰਦੇ ਹੁਣ ਠੀਕ ਹੈ ਜੀ ਜੋ ਵੀ ਹੋ ਜਾਸੀ ਸੂਰ ਸਪਾਈ ਕੀ ਵੈਸੇ ਕਰ ਰਹੀ ਹਾਂ ਅਬ ਚੱਲ ਲੈਂਦੇ ਜਾਈਂਗੀ ਥੈਂਕ ਯੂ ਪਰੋਤੀ ਦੱਸਦੀ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਦੋਨਾਂ ਧਿਰਾਂ ਦੇ ਬਿਆਨ ਲੈ ਚੁੱਕੇ ਹਾਂ ਔਰ ਜਿਸਤੇ ਵੀ ਜਿਹੜਾ ਦੋਸ਼ ਪਾਇਆ ਗਿਆ ਉਸਤੇ ਕਾਰਵਾਈ ਕੀਤੀ ਜਾਵੇਗੀ ਪਾਸਕੋ ਐਕਟ ਦੇ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹੁਣ ਜਿਹੜਾ ਮੀਟਿੰਗ ਕੀਤੀ ਗਿਆ ਬਜਟ ਕੀਤਾ ਗਿਆ ਉਸ ਦੇ ਵਿੱਚ ਵੱਡਾ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਵੀ ਅਜਿਹੇ ਕੇਸ ਨੇ ਉਹਨਾਂ ਦਾ ਜਲਦੀ ਨਿਵਟਾਰਾ ਕੀਤਾ ਜਾਵੇਗਾ ਸੰਘਰੂਰ ਤੇ ਤਰਨਤਾਰਨ ਦੇ ਵਿੱਚ ਦੋ ਪੋਸਕ ਪਾਸਕੋ ਐਕਟ ਦੀਆਂ ਜਿਹੜੀਆਂ ਅੰਦਾਲਤਾ ਬਣਾਈਆਂ ਜਾਣਗੀਆਂ ਬੱਚਿਆਂ ਨਾਲ ਔਰਤਾਂ ਨਾਲ ਜਿਹੜੇ ਸਬੰਧ ਅਜਿਹੇ ਨੇ ਅਸਲੀਲ ਹਰਕਤਾਂ ਵਾਲੇ ਰੇਪ ਦੇ ਜਿਹੜੇ ਨੇ ਅਜਿਹੇ ਕੇਸ ਨੇ ਉਹਨਾਂ ਦਾ ਸੇਤੀ ਨਿਪਟਾਰਾ ਕੀਤਾ ਜਾਵੇਗਾ ਪਰ ਦੂਜੇ ਪਾਸੇ ਹਿੰਦੁਸਤਾਨ ਤੋਂ ਲੈ ਕੇ ਪੰਜਾਬ ਦੇ ਵਿੱਚ ਅਜਿਹੇ ਕੇਸ ਵੱਧ ਰਹੇ ਨੇ ਅਜਿਹੇ ਕੇਸਾਂ ਦਾ ਨਿਪਟਾਰਾ ਹੋਣਾ ਚਾਹੀਦਾ ਬਰੀਕਲੀ ਜਾਂਚ ਹੋਣੀ ਚਾਹੀਦੀ ਆ ਤੇ ਅਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ